ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਸੋ ਅੱਜ ਅਸੀਂ ਆਏ ਸੀ ਜੀ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਦੇ ਵਿੱਚ। ਹੜ੍ਹਾਂ ਦੀ ਮਾਰ ਦੇ ਵਿੱਚ ਵਗ ਰਹੇ ਜਿੰਨੇ ਵੀ ਇੱਥੇ ਲੋਕ ਨੇ, ਪਿੰਡਾਂ ਦੇ ਪਿੰਡ ਡੁੱਬ ਚੁੱਕੇ ਨੇ। ਸੋ ਅੱਜ ਅਸੀਂ ਅ, ਜਿਹੜਾ ਅਸੀਂ ਦੌਰਾ ਕੀਤਾ ਸੀ ਪਿੰਡ ਦਾ, ਪਿੰਡ ਦੇ ਵਿੱਚ ਦੇਖ ਰਹੇ ਸੀ ਕਿ ਜਿੱਥੇ ਸਾਰਾ ਪੰਜਾਬ ਦੇ ਨਾਲ ਭਾਰਤ ਖੜ੍ਹਾ ਹੈ, ਸਾਰਾ ਪੰਜਾਬ ਦੇ ਨਾਲ ਹੀਰੋ ਜੋ ਸਿੰਗਰ ਨੇ ਉਹ ਸਾਰੇ ਖੜ੍ਹੇ ਹੋਏ ਨੇ। ਉਹਦੇ ਨਾਲ ਨਾਲ ਕਿਤੇ ਨਾ ਕਿਤੇ ਮੁਸਲਿਮ ਭਾਈਚਾਰਾ ਜਿਹੜਾ ਆਪਣੇ ਭਰਾ ਨੇ ਉਹ ਵੀ ਨਾਲ ਕਿਤੇ ਨਾ ਕਿਤੇ ਆਪਾਂ ਨੂੰ ਦੇਖਣ ਨੂੰ ਮਿਲੇ ਨੇ। ਸੋ ਇਹ ਆਪਣੇ ਭਾਈਚਾਰਾ ਆਪਣੇ ਜਿਹੜਾ ਸੀ ਇਹ ਮਲੇਰਕੋਟਲਾ ਤੋਂ ਇੱਥੇ ਆਏ ਹੋਏ ਨੇ ਸੇਵਾ ਕਰਨ ਵਾਸਤੇ, ਤੇ ਜਿੰਨੇ ਵੀ ਇੱਥੇ ਕਿਸਾਨ ਭਰਾ ਜਿਨ੍ਹਾਂ ਦੀਆਂ ਪੈਲੀਆਂ ਡੁੱਬ ਗਈਆਂ ਨੇ, ਜਿਨ੍ਹਾਂ ਦੇ ਨੁਕਸਾਨ ਹੋਏ ਨੇ, ਉਹਨਾਂ ਦਾ ਮੁਆਵਜ਼ਾ ਲੈ ਕੇ ਉਹਨਾਂ ਨੂੰ ਹੈਲਪ ਕਰਨ ਵਾਸਤੇ ਇੱਥੇ ਪੁੱਜੇ ਨੇ। ਆਪਾਂ ਗੱਲਬਾਤ ਕਰਦੇ ਹਾਂ ਜੀ, ਆਜੋ। ਹਾਂਜੀ ਭਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੜ੍ਹਾਂ ਦੀ ਮਾਰ ਵਗ ਰਹੀ ਹੈ ਤੇ ਤੁਸੀਂ ਜਿਹੜਾ ਸੀ ਆਪਣਾ ਮੁਸਲਿਮ ਭਾਈਚਾਰਾ ਅੱਗੇ ਲੈ ਕੇ ਆਏ ਹੋ, ਇਹ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੇ ਵਾਸਤੇ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਹਾਲਾਤਾਂ ਬਾਰੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਜਿੱਥੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੀਆਂ ਸਿਆਸੀ ਤੇ ਸਮਾਜੀ ਜਥੇਬੰਦੀਆਂ ਆਪਣਾ ਆਪਣਾ ਕੰਮ ਕਰ ਰਹੀਆਂ, ਉੱਥੇ ਸਾਡੇ ਦੇਸ਼ ਦੀ ਸਭ ਤੋਂ ਵੱਡੀ ਤੇ ਪੁਰਾਣੀ ਧਾਰਮਿਕ ਜਥੇਬੰਦੀ ਜਮੀਅਤ ਉਲਮਾ ਹਿੰਦ, ਅ, ਉਹਦੇ ਜਿਹੜੇ ਪ੍ਰੈਜ਼ੀਡੈਂਟ ਨੇ ਸਾਡੇ ਸ- ਪੰਜਾਬ ਦੇ ਮੁਫਤੀ ਆਜ਼ਮ ਪੰਜਾਬ ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਸਾਹਿਬ ਮਲੇਰਕੋਟਲਵੀ, ਉਹਨਾਂ ਨੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੀਆਂ ਸਾਰੀਆਂ ਜਮੀਅਤ ਉਲਮਾ ਦੀਆਂ ਯੂਨਿਟਾਂ ਨੂੰ ਐਕਟਿਵ ਕੀਤਾ ਔਰ ਹੁਕਮ ਦਿੱਤਾ ਕਿ ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੋ ਔਰ ਜਿੱਦਾਂ ਜਿੱਦਾਂ ਦੀ ਵੀ ਜ਼ਰੂਰਤ ਹੈ, ਚਾਹੇ ਦਵਾਈਆਂ ਦੀ, ਚਾਹੇ ਕੱਪੜਿਆਂ ਦੀ, ਚਾਹੇ ਰਾਸ਼ਨ ਦੀ, ਚਾਹੇ ਪੈਸੇ ਦੀ, ਜੈਸੀ ਵੀ ਲੋੜ ਹੈ ਜ਼ਰੂਰਤਮੰਦਾਂ ਤੱਕ ਤੁਸੀਂ ਫਿਰ ਪਹਿਲ ਦੇ ਆਧਾਰ ਤੇ ਪਹੁੰਚਾਓ। ਤਕਰੀਬਨ ਸਾਨੂੰ ਅੱਠ ਦਸ ਦਿਨ ਹੋ ਗਏ ਲੱਗਿਆਂ ਨੂੰ, ਮੁਸਲਸਲ ਅਸੀਂ ਲਗਾਤਾਰ ਸਾਰੇ ਇਲਾਕਿਆਂ ਦਾ ਸਾਡੀਆਂ ਟੀਮਾਂ ਦੌਰਾ ਕਰ ਰਹੀਆਂ ਔਰ ਟਰੱਕਾਂ ਦੇ ਟਰੱਕ ਅਸੀਂ ਭਰ ਕੇ ਪਹੁੰਚਾ ਰਹੇ ਹਾਂ। ਹੁਣ ਵੀ ਅ, ਮਲੇਰਕੋਟਲੇ ਸਾਡਾ ਜਿਹੜਾ ਹੈੱਡ ਆਫਿਸ ਹੈ ਜਮੀਅਤ ਉਲਮਾ ਦਾ, ਤਕਰੀਬਨ ਸੌ ਟਰੱਕ ਸਾਡੇ ਕੋਲ ਅਨਾਜ ਦਾ ਭਰਿਆ ਖੜਾ ਹੈ। ਜਿੱਥੋਂ ਵੀ ਸਾਨੂੰ ਫੋਨ ਆਏਗਾ, ਜਿੱਥੇ ਵੀ ਸਾਨੂੰ ਲੋੜ ਹੋਏਗੀ, ਸਾਡੀਆਂ ਟੀਮਾਂ ਫੌਰਨ ਉੱਥੇ ਪਹੁੰਚ ਰਹੀਆਂ। ਮਲੇਰਕੋਟਲਾ ਵੈਸੀ ਹਾਅ ਦੇ ਨਾਰੇ ਦੀ ਧਰਤੀ ਹੈ ਤੇ ਜਿਹੜਾ ਪੰਜਾਬ ਹੈ ਇਹ ਪੰਜਾਬ ਸਾਂਝਾ ਪੰਜਾਬ ਹੈ, ਇਹ ਪਿਆਰ ਕਰਨ ਵਾਲਾ ਪੰਜਾਬ ਹੈ। ਇਹ ਉਹ ਪੰਜਾਬ ਹੈ ਜਿਹੜਾ ਹਰ ਆਉਣ ਵਾਲੇ ਦਾ ਸਤਿਕਾਰ ਕਰਦਾ ਹੈ। ਜਿਹੜਾ ਉਹ ਪੰਜਾਬ, ਇਹ ਉਹ ਪੰਜਾਬ ਜਿਹੜਾ ਪੂਰੇ ਦੇਸ਼ ਨੂੰ ਅੰਨ ਖਵਾਉਣ ਦੇ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ। ਇਹ ਉਹ ਪੰਜਾਬ ਹੈ ਜਿੱਥੇ ਵੀ ਮਾੜੇ ਹਾਲਾਤ ਹੋਣ, ਜਿੱਥੇ ਵੀ ਪਰੇਸ਼ਾਨੀ ਦੇ ਹਾਲਾਤ ਹੋਣ, ਸਾਰਿਆਂ ਦੀ ਜਾ ਕੇ ਪੰਜਾਬ ਸਭ ਤੋਂ ਪਹਿਲਾਂ ਬਾਂਹ ਫੜਦਾ ਹੈ। ਤੇ ਅੱਜ ਜਿਹੜਾ ਹੈ ਪੰਜਾਬ ਸਾਡਾ ਉਹ ਪਾਣੀ ਦੇ ਅੰਦਰ ਡੁੱਬ ਰਿਹਾ ਹੈ। ਐਸੇ ਮੌਕੇ ਦੇ ਉੱਪਰ ਮੁਸਲਮਾਨ ਜਿਹੜੇ ਹੈ, ਸਾਡੀ ਕਮਿਊਨਿਟੀ ਜਿਹੜੀ ਹੈ, ਸਾਡੇ ਜਿਹੜੇ ਜ਼ਿੰਮੇਵਾਰ ਨੇ, ਉਹ ਵੀ ਪਿੱਛੇ ਨਹੀਂ ਹਟੇ। ਸਾਡੇ ਦੇਸ਼ ਦੇ ਜਿਹੜੇ ਜਮੀਅਤ ਉਲਮਾ ਦੇ ਪ੍ਰਧਾਨ ਨੇ ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਸਾਹਿਬ, ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਇਹ ਅਪੀਲ ਕੀਤੀ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹੈ, ਪੰਜਾਬੀ ਹਰ ਇੱਕ ਦੇ ਨਾਲ ਖੜ੍ਹੇ ਹੈ। ਇਸ ਕਰਕੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਪੰਜਾਬ 'ਚ ਪਹੁੰਚੋ ਔਰ ਬਣਦੀਆਂ ਜ਼ਰੂਰਤਾਂ ਨੂੰ ਉੱਥੇ ਮੌਕੇ ਦੇ ਉੱਪਰ ਜਾ ਕੇ ਪੂਰਾ ਕਰੋ। ਤਾਂ ਜਿਹਦਾ ਨਤੀਜਾ ਸਾਨੂੰ ਇਹ ਵੇਖਣ ਨੂੰ ਮਿਲਿਆ ਕਿ ਮੈਂ ਫੋਨ ਤੁਹਾਨੂੰ ਆਪਣਾ ਵਿਖਾ ਸਕਦਾ, ਫੋਨ ਪੂਰਾ ਮਿਸ ਕਾਲਾਂ ਦੇ ਨਾਲ ਲਾਲ ਹੋਇਆ ਪਿਆ ਹੈ। ਬਹੁਤ ਵਿੱਚ ਨੂੰ ਕੰਮ ਕਰਨੇ ਪੈਂਦੇ, ਮੈਂ ਫੋਨ ਨਹੀਂ ਵੀ ਚੱਕ ਸਕਦਾ। ਦੱਸਣਾ ਇਹ ਹੈ, ਫੋਨ ਇੰਨੇ ਆ ਰਹੇ ਪੂਰੇ ਦੇਸ਼ ਭਰ ਤੋਂ, ਕੋਈ ਸਟੇਟ ਐਸੀ ਨਹੀਂ ਬਚੀ। ਉਹਨਾਂ ਦਾ ਕਹਿਣਾ ਇਹ ਹੈ ਕਿ ਸਾਨੂੰ ਦੱਸੋ ਕਿੱਦਾਂ ਦੀ ਤੁਹਾਨੂੰ ਲੋੜ ਹੈ, ਅਸੀਂ ਉਹੀ ਜ਼ਰੂਰਤ ਪੂਰੀ ਕਰਾਂਗੇ ਮੌਕੇ ਦੇ ਉੱਪਰ। ਇਸ ਤੋਂ ਵੱਡੀ ਹੋਰ ਮੈਂ ਸਮਝਦਾ ਕੋਈ ਗੱਲ ਨਹੀਂ ਹੋ ਸਕਦੀ। ਸਾਡਾ ਇਸ ਮੌਕੇ ਇਹ ਵੀ ਕਹਿਣਾ ਕਿ ਜਦੋਂ ਪਾਣੀ ਉਤਰ ਜਾਏਗਾ, ਉਦੋਂ ਜਿਨ੍ਹਾਂ ਦੀਆਂ ਫਸਲਾਂ ਉਜੜੀਆਂ, ਜਿਨ੍ਹਾਂ ਦੇ ਜਾਨਵਰ ਹਲਾਕ ਹੋਏ ਹੈ, ਜਿਨ੍ਹਾਂ ਦੇ ਘਰ ਬਾਹਰ ਟੁੱਟ ਗਏ ਹੈ, ਅਸੀਂ ਸਾਡੀ ਪੂਰੀ ਦਿੱਲੀ ਹੈੱਡ ਆਫਿਸ ਤੋਂ ਟੀਮ ਆ ਕੇ ਉਹਨਾਂ ਦਾ ਜਾਇਜ਼ਾ ਲਏਗੀ ਔਰ ਉਹਨਾਂ ਨੂੰ ਅਸੀਂ ਮੁਆਵਜ਼ਾ ਦੇਣ ਦੀ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਮੌਕੇ ਮੈਂ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜਿਨ੍ਹਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਪੰਜਾਬੀਆਂ ਲਈ ਫਸਲ ਹੀ ਹੁੰਦੀ ਹੈ, ਫਸਲ ਤੋਂ ਵੱਧ ਕੇ ਹੋਰ ਕੋਈ ਚੀਜ਼ ਨਹੀਂ ਹੁੰਦੀ। ਇਹ ਸਾਡੇ ਸੀਐਮ ਸਾਹਿਬ ਵੀ ਜਾਣਦੇ ਹੈ ਔਰ ਪੰਜਾਬ ਸਰਕਾਰ ਬਹੁਤ ਕੰਮ ਕਰ ਵੀ ਰਹੀ ਹੈ, ਇਹਦੇ ਵੀ ਕੋਈ ਸ਼ੱਕ ਨਹੀਂ। ਲੇਕਿਨ ਆਉਣ ਵਾਲੇ ਦਿਨਾਂ 'ਚ ਜਦੋਂ ਪਾਣੀ ਉਤਰੇਗਾ ਤਾਂ ਪੰਜਾਬ ਸਰਕਾਰ ਨੂੰ ਮੈਂ ਅਪੀਲ ਕਰਦਾ ਕਿ ਉਹ ਵੱਡੇ ਪੱਧਰ ਦੇ ਉੱਪਰ ਇਹਨਾਂ ਨੂੰ ਬਣਦਾ ਮੁਆਵਜ਼ਾ ਉਹ ਦਿੱਤਾ ਜਾਏ, ਕਿਉਂਕਿ ਪੰਜਾਬ ਨੂੰ ਸਾਨੇ ਰਲ ਮਿਲ ਕੇ ਬਚਾਉਣਾ ਹੈ। ਅਸੀਂ ਵੀ ਪੰਜਾਬੀ ਹਾਂ, ਸਾਡਾ ਵੀ ਪਿਛੋਕੜ ਕਿਸਾਨੀ ਹੈ, ਅਸੀਂ ਵੀ ਕਿਸਾਨੀ ਦੇ ਨਾਲ ਸੰਬੰਧ ਰੱਖਦੇ ਹਾਂ। ਸਾਨੂੰ ਪਤਾ ਹੈ ਕਿ ਕਿਸਾਨ ਦਾ ਜਦੋਂ ਫਸਲ ਉੱਜੜ ਜਾਂਦੀ ਹੈ ਕੀ ਦਰਦ ਹੁੰਦਾ ਹੈ, ਕੀ ਉਸ ਵਕਤ ਪਰੇਸ਼ਾਨੀ ਹੁੰਦੀ ਹੈ। ਤੇ ਇਹ ਮੁਸ਼ਕਿਲ ਵਕਤ ਹੈ, ਟਲ ਜਾਏਗਾ। ਪੰਜਾਬ ਦੇ ਪਹਿਲਾਂ ਵੀ ਵੱਡੇ ਵੱਡੇ ਦੁੱਖ ਆਏ ਹੈ, ਅਸੀਂ ਬੜੇ ਦੁੱਖ ਹੰਢਾਏ ਹੈ, ਪਰ ਜ਼ੁਲਮ ਦੇ ਖਿਲਾਫ ਪੰਜਾਬੀਆਂ ਨੇ ਕਦੇ ਗਰਦਨ ਨਹੀਂ ਝੁਕਾਈ। ਅਸੀਂ ਹਮੇਸ਼ਾ ਡਟ ਕੇ ਮੁਕਾਬਲਾ ਕੀਤਾ। ਹੁਣ ਵੀ ਮੁਕਾਬਲਾ ਇਹਨਾਂ ਹਾਲਾਤਾਂ ਦਾ ਰੱਬ ਵੱਲੋਂ ਅਜ਼ਮਾਇਸ਼ ਹੈ, ਕੋਈ ਮਸਲਾ ਨਹੀਂ ਹੈ। ਸਾਡੇ ਉੱਪਰ ਤਾਂ ਸਰਕਾਰਾਂ ਵੀ ਹਮਲੇ ਕਰਦੀਆਂ ਰਹੀਆਂ, ਅਸੀਂ ਤਾਂ ਉਦੋਂ ਵੀ ਖਾਮੋਸ਼ ਨਹੀਂ ਰਹੇ। ਸਾਡੇ ਅੰਦਰ ਪੰਜਾਬੀਆਂ ਦਾ ਖੂਨ ਹੈ। ਇਨਸ਼ਾਅੱਲਾ ਜਦ ਤੱਕ ਅਸੀਂ ਸਿੱਖ, ਮੁਸਲਿਮ, ਹਿੰਦੂ, ਦਲਿਤ ਇਕੱਠੇ ਹਾਂ, ਦੁਨੀਆ ਦੀ ਕੋਈ ਤਾਕਤ ਨਾ ਸਾਡੇ ਸੂਬੇ ਨੂੰ ਨਾ ਸਾਡੇ ਦੇਸ਼ ਨੂੰ ਤੋੜ ਨਹੀਂ ਸਕਦੀ।
ਹੁਣ ਤੱਕ ਜਿਹੜਾ ਸੀ ਕਿੰਨੇ ਸੂਬਿਆਂ ਦੇ ਵਿੱਚ ਤੁਹਾਡੀਆਂ ਯੂਨਿਟਾਂ ਲੱਗ ਚੁੱਕੀਆਂ ਨੇ, ਹੁਣ ਤੱਕ ਕਿੰਨੇ ਥਾਵਾਂ ਤੇ ਤੁਸੀਂ ਇਹ ਸੇਵਾ ਕਰ ਚੁੱਕੇ ਹੋ?
ਪੰਜਾਬ ਦੇ ਜਿਹੜੇ ਜ਼ਿਲ੍ਹੇ ਹੈ, ਮੈਂ ਤੁਹਾਨੂੰ ਦੱਸਿਆ ਨਾ, ਤੇਈ ਦੇ ਤੇਈ ਜ਼ਿਲ੍ਹਿਆਂ 'ਚ ਸਾਡੀਆਂ ਯੂਨਿਟਾਂ ਮੌਜੂਦ ਨੇ।
ਹਾਂਜੀ, ਤੇਈ ਤੇਈ ਜ਼ਿਲ੍ਹਿਆਂ ਦੇ, ਠੀਕ,
ਹਾਂ, ਤੇਈ ਜ਼ਿਲ੍ਹਿਆਂ 'ਚ। ਤੇ ਜਿਹੜਾ ਸਾਡਾ ਮਲੇਰਕੋਟਲਾ ਹੈੱਡ ਆਫਿਸ ਹੈ, ਅਸੀਂ ਮਲੇਰਕੋਟਲਾ ਹੈੱਡ ਆਫਿਸ ਤੋਂ ਵੀ ਤਕਰੀਬਨ ਪੈਂਤੀ ਚਾਲੀ ਬੰਦੇ ਰੋਜ਼ ਰਵਾਨਾ ਕਰਦੇ ਹਾਂ ਵੀ ਤੁਸੀਂ ਮਲੇਰਕੋਟਲੇ ਤੋਂ ਅਲੱਗ ਤੋਂ ਜਾਓ। ਜਿੱਦਾਂ ਅੰਮ੍ਰਿਤਸਰ ਆਏ ਹੋਏ ਨੇ ਹੜ੍ਹ, ਜਿੱਦਾਂ ਫਿਰੋਜ਼ਪੁਰ ਆਏ ਹੋਏ ਆ, ਜਿੱਦਾਂ ਗੁਰਦਾਸਪੁਰ, ਪਠਾਨਕੋਟ ਆਏ, ਉੱਥੇ ਦੀਆਂ ਯੂਨਿਟਾਂ ਤਾਂ ਕੰਮ ਕਰ ਹੀ ਰਹੀਆਂ, ਲੇਕਿਨ ਅਸੀਂ ਮਲੇਰਕੋਟਲਾ ਮੁੱਖ ਦਫ਼ਤਰ ਤੋਂ ਵੀ ਟੀਮਾਂ ਰੋਜ਼ ਭੇਜਦੇ ਹਾਂ ਕਿ ਤੁਸੀਂ ਵੀ ਨਾਲ ਜਾ ਕੇ ਉਹਨਾਂ ਦੇ ਨਾਲ ਹੱਥ ਵਟਾਓ ਤਾਂ ਕਿ ਕੰਮ ਜਿਹੜਾ ਜਲਦੀ ਤੋਂ ਜਲਦੀ ਠੀਕ ਹੋ ਸਕੇ ਔਰ ਜਿਹੜੇ ਹਾਲਾਤ ਦੇ ਉੱਪਰ ਕਾਬੂ ਪਾਇਆ ਜਾ ਸਕੇ।
ਕਾਬੂ ਪਾ ਸਕੇ। ਹਾਂਜੀ, ਇਹ ਸੀ ਜੀ ਆਪਣੇ ਮਲੇਰਕੋਟਲੇ ਤੋਂ ਜਿਹੜੇ ਆਪਣੇ ਮੁਸਲਿਮ ਭਾਈਚਾਰਾ ਜਿਹੜਾ ਸੀ ਆਪਣੇ ਨਾਲ ਆਇਆ ਸੀ, ਇੱਥੇ ਖੜਾ ਸੀ ਹੜ੍ਹ ਪੀੜਤਾਂ ਦੇ ਨਾਲ, ਜਿਹੜਾ ਸੀ ਇਹਨਾਂ ਨੇ ਡਟ ਕੇ ਜਿਹੜਾ ਸੀ ਆਪਣਾ ਹੜ੍ਹਾਂ ਦਾ ਜਿਹੜਾ ਮੁਕਾਬਲਾ ਕਰ ਰਹੇ ਨੇ।
ਤੇ ਆਪਾਂ ਇਹ ਸਿੰਘ ਸਾਹਿਬ ਜੀ ਨੂੰ ਪੁੱਛਦੇ ਹਾਂ, ਆਪਣੇ ਵੀਰ ਜੀ ਹੁਣੀ ਇੱਥੇ ਲਾਗੇ ਮਿਲੇ ਸੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਅਹ ਖਾਲਸਾ ਜੀ, ਮੈਨੂੰ ਇਹ ਦੱਸਿਓ ਵੀ ਇਹ ਜਿਹੜੇ ਆਪਣੇ ਮੁਸਲਿਮ ਭਾਈਚਾਰਾ ਆਇਆ ਸੀ ਆਪਣੇ ਇੱਥੇ, ਇਹ ਕਿਹੜਾ ਕਿਹੜਾ ਸਮਾਨ ਲੈ ਕੇ ਆਏ ਸੀ ਆਪਣੇ ਕੋਲ ਇੱਥੇ ਤੇ ਕੀ ਕੀ ਇਹਨਾਂ ਨੇ ਇੱਥੇ ਮਤਲਬ ਪਸ਼ੂਆਂ ਵਾਸਤੇ ਲਿਆਂਦਾ ਜਾਂ ਲੋਕਾਂ ਦੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਵਾਸਤੇ ਲਿਆਂਦਾ, ਕੀ ਇਹ ਲੈ ਕੇ ਆਏ ਸੀ?
ਇਹ ਵਾਹਿਗੁਰੂ ਜੀ ਪਸ਼ੂਆਂ ਲਈ ਚੋਕਰ, ਜਿਹਨੂੰ ਆਪਾਂ ਦਾਣਾ ਕਹਿ ਦਿੰਦੇ, ਉਹ ਲੈ ਕੇ ਆਏ ਆ।
ਠੀਕ ਹੈ।
ਖਾਣ ਪੀਣ ਨੂੰ ਹੋਰ ਵੀ ਰਸਤਾ ਲੈ ਕੇ ਆਏ, ਬਾਰਾਂ ਚੱਕੀ ਗੱਡੀ ਆਈ ਏ।
ਠੀਕ ਹੈ ਜੀ।
ਛੇ ਸੱਤ ਗੱਡੀਆਂ ਵਾਹਿਗੁਰੂ ਜੀ ਇਹਨਾਂ ਦੀਆਂ ਹੋਰ ਆ ਰਹੀਆਂ।
ਠੀਕ ਹੈ ਜੀ, ਛੇ ਸੱਤ, ਮਤਲਬ ਕਿਤੇ ਨਾ ਕਿਤੇ ਲੱਗਦਾ ਕਿ ਤੁਹਾਨੂੰ ਜਿਹੜਾ ਆਪਣਾ ਭਾਈਚਾਰਾ, ਜਿਹੜਾ ਮੁਸਲਿਮ ਭਾਈਚਾਰਾ ਜਿਹੜਾ ਅੱਗੇ ਵਧ ਰਿਹਾ ਹੈ ਆਪਣੇ ਵੱਲ, ਜਿਹੜਾ ਪੰਜਾਬੀਆਂ ਦਾ ਇਸ ਵੇਲੇ ਜਿਹੜਾ ਪੂਰਾ ਪ੍ਰੋਪਰ ਤਰੀਕੇ ਨਾਲ ਜਿਹੜਾ ਸਾਥ ਦੇ ਰਹੇ ਨੇ।
ਹਾਂ, ਵੱਧ ਰਿਹਾ, ਬਿਲਕੁਲ ਜੀ, ਵੱਧ ਰਿਹਾ। ਹਾਂਜੀ ਹਾਂਜੀ ਭਾਜੀ, ਦੇ ਰਹੇ, ਪੂਰਾ ਸਾਥ ਦੇ ਰਹੇ। ਇਹਨਾਂ ਦੀ ਜਾਣੀ ਕਿ ਜਿਵੇਂ ਆਪਾਂ ਕਹਿ ਦਾ ਕਮੇਟੀ ਬਣੀ ਭਾਜੀ ਬਹੁਤ ਤਗੜੀ।
ਠੀਕ ਹੈ ਜੀ।
ਇਹ ਇੱਥੇ ਨਹੀਂ, ਆਪਣੇ ਹਰੀਕੇ ਉਹ ਪਰਲੇ ਬੰਨ ਤੇ ਸਭਰਾਵਾਂ ਵਾਲੇ ਤੇ ਚਾਰੇ ਬੰਨੇ ਵਾਹਿਗੁਰੂ ਜੀ ਇਹਨਾਂ ਬਹੁਤ ਉਧਰ ਵੀ ਸੇਵਾ ਕੀਤੀ, ਗੱਡੀਆਂ ਘਲਾਈਆਂ ਤੇ ਹੁਣ ਇਹਨਾਂ ਦੀਆਂ ਛੇ ਸੱਤ ਗੱਡੀਆਂ ਫੇਰ ਆ ਰਹੀਆਂ, ਦੋ ਆਪਣੇ ਕੋਲ ਪਹੁੰਚ ਚੁੱਕੀਆਂ ਵਾਹਿਗੁਰੂ ਜੀ।
ਸੋ ਦੋਸਤੋ, ਕਿਤੇ ਨਾ ਕਿਤੇ ਜਿਹੜੇ ਆ ਸਾਰੇ ਭਾਈਚਾਰਕ ਜਿੰਨੇ ਵੀ ਆਪਣੇ ਨਾਲ ਨੇ ਇਸ ਵੇਲੇ ਪੰਜਾਬ ਦੇ ਨਾਲ ਹਿੱਕ ਨਾਲ ਹਿੱਕ ਡਾਹ ਕੇ ਖਲੋ- ਖਲੋਤੇ ਹੋਏ ਨੇ। ਸੋ ਇਹ ਲੱਗ ਰਿਹਾ ਹੈ ਕਿ ਪੰਜਾਬ ਦੇ ਨਾਲ ਇਸ ਵੇਲੇ ਸਾਰੇ ਹੀ ਖੜ੍ਹ ਚੁੱਕੇ ਨੇ। ਅ, ਹਾਂਜੀ ਵੀ ਦੋਸਤੋ, ਇਹ ਸੀ ਆਪਣੇ ਨਾਲ ਜਿਹੜੇ ਸੀ ਮੁਸਲਿਮ ਭਾਈਚਾਰਾ ਜਿਹੜਾ ਅੱਜ ਪੰਜਾਬ ਦੇ ਨਾਲ ਖੜ੍ਹਾ ਹੈ ਤੇ ਆਪਾਂ ਗੱਲਬਾਤ ਕੀਤੀ ਉਹਨਾਂ ਦੇ ਨਾਲ, ਬਹੁਤ ਵਧੀਆ ਉਹਨਾਂ ਨੇ ਆਪਣੇ ਵਿਚਾਰ ਰੱਖੇ ਤੇ ਜਿੱਥੇ ਜਿੱਥੇ ਵੀ ਸੇਵਾਵਾਂ ਦੀ ਲੋੜ ਹੈ, ਜਿੱਥੇ ਜਿੱਥੇ ਵੀ ਰਾਸ਼ਨ ਪਾਣੀ ਦੀ ਲੋੜ ਹੈ, ਉੱਥੇ ਆਪਣਾ ਰਾਸ਼ਨ ਜਿਹੜਾ ਉਹ ਮੁਹੱਈਆ ਕਰਵਾ ਰਹੇ ਨੇ। ਸੋ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਸਾਰੇ ਹੀ ਇੱਕ ਪਾਸੇ ਹੋ ਕੇ ਡਟ ਚੁੱਕੇ ਨੇ ਕਿ ਨਹੀਂ, ਆਪਾਂ ਸੇਵਾ ਕਰਨੀ ਹੈ। ਸੋ ਅੱਜ ਦੀ ਵੀਡੀਓ ਜਿਹੜੀ ਹੈ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਜਲਦੀ ਮਿਲਦੇ ਹਾਂ ਤੇ ਚੈਨਲ ਆਪਣਾ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।